ਇੰਨੀ ਧੁੱਪ ਸਿਖਰ ਦੁਪਹਿਰਾ। ਹਾਂ ਹਾਂ, ਕੋਈ ਨਹੀਂ ਮੰਮੀ, ਤੂੰ ਤਾਂ ਛਤਰੀ ਲਈ ਹੋਈ ਹੈ, ਚੱਲ ਕੋਈ ਨਹੀਂ ਮੰਮੀ। ਰਾੜ ਤਾਂ ਮੈਨੂੰ ਦੁਪਹਿਰੇ ਦੁਪਹਿਰੇ ਵੀ ਸ਼ਾਮ ਨੂੰ ਚੀਜ਼ੀਆਂ ਨਹੀਂ ਸੀ ਖਾਧੀਆਂ ਜਾਣੀਆਂ। ਸਿਖਰ ਦੁਪਹਿਰੇ ਭਜਾਇਆ ਮੈਨੂੰ ਚੀਜ਼ੀ ਲੈਣ। ਪਾਵਾਂ ਪਾਣੀ ਹੋਰ? ਹੈ ਨਹੀਂ ਗਾ ਪਾਣੀ, ਮੈਂ ਜਾਂਦੀ ਹੋਈ ਪੀ ਗਈ ਸੀ ਸਾਰਾ ਹੀ। ਮੈਨੂੰ ਪਿਆਸ ਲੱਗੀ ਸੀ, ਮੈਂ ਪੀ ਲਿਆ ਸੀ ਪਾਣੀ ਤੇਰਾ ਸਾਰਾ ਹੀ।
ਅੱਛਾ।
ਚੱਕ ਪੀ। ਹਾਂਜੀ, ਕਿੱਦਾਂ ਜੀ ਸਾਰੇ ਠੀਕ ਹੋ? ਉਮੀਦ ਕਰਦੇ ਹਾਂ ਠੀਕ ਠਾਕ ਹੀ ਹੋਵੋਗੇ। ਅੱਜ ਬਹੁਤ ਦਿਨਾਂ ਬਾਅਦ ਲੱਗੀ ਹਾਂ ਮੈਂ ਬਲੌਗ ਬਣਾਉਣ। ਵੀਹ ਪੱਚੀ ਦਿਨ ਹੋ ਗਏ ਉਹਨਾਂ ਨੇ, ਸ਼ਾਇਦ ਮਹੀਨਾ ਹੀ ਹੋ ਗਿਆ ਹੋਵੇ, ਪਤਾ ਨਹੀਂ। ਕਾਫੀ ਦਿਨਾਂ ਬਾਅਦ ਬਣਾਉਣ ਲੱਗੀ ਹਾਂ ਕਿਉਂਕਿ ਜਿਹੜਾ ਮੇਰਾ ਪੁਰਾਣਾ ਚੈਨਲ ਸੀ ਨਾ, ਉਹ ਬਲੌਕ ਹੋ ਗਿਆ। ਇਹ ਨਹੀਂ ਪਤਾ ਆਪੇ ਹੋ ਗਿਆ ਜਾਂ ਕਿਸੇ ਨੇ ਕਰਤਾ। ਉਹ ਚੈਨਲ ਤੋਂ ਕੁਝ ਨਹੀਂ ਹੁੰਦਾ ਗਾ। ਮੈਂ ਆਪਣੇ ਫੋਨ ਦੇ ਵਿੱਚ ਹੋਰ ਚੈਨਲ ਬਣਾਇਆ। ਇਸ ਚੈਨਲ ਤੋਂ ਖੋਲ੍ਹਦੀ ਹਾਂ, ਖੁੱਲ੍ਹ ਜਾਂਦਾ। ਜੇ ਕਿਸੇ ਹੋਰ ਦੇ ਚੈਨਲ ਤੋਂ ਖੋਲ੍ਹਦੀ ਹਾਂ ਤਾਂ ਵੀ ਖੁੱਲ੍ਹ ਜਾਂਦਾ, ਪਰ ਮੇਰਾ ਆਪਣਾ ਚੈਨਲ ਨਹੀਂ ਖੁੱਲ੍ਹਦਾ ਫੋਨ 'ਚ। ਨਾ ਤਾਂ ਮੇਰੇ ਫੋਨ 'ਚ ਖੁੱਲ੍ਹਿਆ ਜਾਂ ਹੋਰ ਜਿੰਨੇ ਘਰ ਪਰਿਵਾਰ ਦੇ ਵਿੱਚ ਜਿੰਨੇ ਜੀਆਂ ਦੇ ਫੋਨ ਨੇ, ਸਾਰਿਆਂ ਦੇ ਵਿੱਚ ਖੋਲ੍ਹ ਕੇ ਦੇਖ ਲਿਆ, ਕਿਸੇ ਦੇ ਫੋਨ ਦੇ ਵਿੱਚ ਨਾ ਚੈਨਲ ਨਹੀਂ ਖੁੱਲ੍ਹਿਆ ਮੇਰਾ ਪੁਰਾਣਾ। ਮੈਨੂੰ ਇਹ ਦੁੱਖ ਨਹੀਂ ਵੀ ਮੇਰੀ ਡੇਢ ਦੋ ਸਾਲ ਦੀ ਮਿਹਨਤ ਆ, ਮੇਰੀ ਮਿਹਨਤ ਖਰਾਬ ਹੋ ਰਹੀ ਆ, ਪਰ ਉਹ ਨਾ ਚੈਨਲ ਦੇ ਵਿੱਚ ਯਾਦਵਿੰਦਰ ਦੀਆਂ ਵੀਡੀਓ ਬਹੁਤ ਸੀਗੀਆਂ। ਕਾਫੀ ਰੀਲਾਂ ਦੇ ਵਿੱਚ ਵੀ ਸੀ, ਬਲੌਗ ਦੇ ਵਿੱਚ ਵੀ, ਹਰ ਬਲੌਗ ਦੇ ਵਿੱਚ ਸੀਗਾ। ਬਿਮਾਰ ਹੋਣ ਤੋਂ ਪਹਿਲਾਂ ਵੀ ਸੀਗਾ, ਉਦੋਂ ਵੀ ਹਰ ਇੱਕ ਬਲੌਗ ਬਣਾਉਂਦਾ ਸੀ ਮੇਰੇ ਨਾਲ। ਬਿਮਾਰ ਹੋ ਗਿਆ, ਜਦੋਂ ਬਿਮਾਰ ਇੱਥੇ ਪਿਆ ਹੁੰਦਾ ਸੀ ਬੈੱਡ 'ਤੇ ਲੱਗ ਕੇ, ਉਦੋਂ ਵੀ ਬਲੌਗ ਦੇ ਵਿੱਚ ਹੀ ਹੁੰਦਾ ਸੀਗਾ। ਫਿਰ ਹੁਣ ਤਾਂ ਤੁਹਾਨੂੰ ਜਿਵੇਂ ਪਤਾ ਹੀ ਆ ਕਿ ਹੁਣ ਤਾਂ ਉਹ ਕਿਸੇ ਵੀ ਬਲੌਗ ਦੇ ਵਿੱਚ ਆ ਨਹੀਂ ਸਕਦਾ, ਕਿਉਂਕਿ ਇਹੀ ਇੱਕੀ ਮਾਰਚ ਨੂੰ ਉਹਦੀ ਡੈਥ ਹੋ ਗਈ ਸੀਗੀ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਜਿੱਦਾਂ ਬਸ ਇਹੀ ਰਿਕੁਐਸਟ ਆ ਮੇਰੀ ਸਾਰੀ YouTube family ਕੋਲੇ, ਜਿਵੇਂ ਤੁਸੀਂ ਪਿਛਲੇ ਚੈਨਲ 'ਤੇ ਪਿਆਰ ਦਿੱਤਾ, ਮੇਰੀ ਇੰਨੀ ਮਦਦ ਕੀਤੀ, ਲਾਈਕ, ਕਮੈਂਟ, ਸਬਸਕ੍ਰਾਈਬਰ ਕੀਤੇ, ਬਹੁਤ ਮਦਦ ਕੀਤੀ YouTube family ਨੇ ਮੇਰੀ ਨੇ, ਬਹੁਤ ਜ਼ਿਆਦਾ ਪਿਆਰ ਦਿੱਤਾ। ਮਤਲਬ ਇਸ ਚੈਨਲ ਨੂੰ ਵੀ ਉਵੇਂ ਪਿਆਰ ਦਿਓ, ਉਵੇਂ ਅੱਗੇ ਵਧਾਓ। ਚਲੋ ਮੈਨੂੰ ਮਿਹਨਤ ਦੀ ਕੋਈ ਟੈਨਸ਼ਨ ਨਹੀਂ ਵੀ ਮੇਰੀ ਉਹ 'ਤੇ ਮਿਹਨਤ ਸੀ ਵੀ ਮੇਰੇ ਸਬਸਕ੍ਰਾਈਬਰ ਵੀ ਹਜ਼ਾਰ ਹੋਣ ਵਾਲੇ ਸੀ। ਹਾਂਜੀ ਹਾਂਜੀ ਹਾਂਜੀ,
ਇੱਧਰ ਚਲੋ।
ਕੋਈ ਨਹੀਂ, ਮੈਂ ਬਾਅਦ ਚੋਂ ਕਰ ਲੈਂਦੀ ਹਾਂ। ਤੂੰ ਬਾਹਰ ਵਾਲਾ ਪੱਖਾ ਬੰਦ ਕਰਕੇ ਅੰਦਰ ਹੀ ਆ ਜਾ, ਅੰਦਰ ਬਹਿ ਜਾ ਕੇ ਕਰਿਆ ਬੰਦ ਪੱਖਾ। ਜਾ ਜਾ ਮੇਰੀ ਤੇ ਜਾ ਮੇਰਾ ਪੁੱਤ।
ਹਾਂਜੀ, ਹੁਣੇ ਮੈਂ ਨਵਾਂ ਚੈਨਲ ਬਣਾਇਆ, ਜਿਸ ਚੈਨਲ 'ਤੇ ਅੱਜ ਬਲੌਗ ਪਾਇਆ ਮੈਂ, ਅਤੇ ਅੱਜ ਕਾਫੀ ਦਿਨਾਂ ਬਾਅਦ ਬਲੌਗ ਬਣਾਇਆ। ਹੁਣ ਮੈਂ ਦੇਖੂੰਗੀ, ਕੋਸ਼ਿਸ਼ ਕਰੂੰ, ਜੇ ਉਹ ਪੁਰਾਣੀ I D ਤੋਂ ਨਾ ਕੋਈ ਵੀ ਬਲੌਗ ਮੇਰੇ ਤੋਂ ਡਾਊਨਲੋਡ ਹੋ ਗਿਆ ਤਾਂ ਮੈਂ ਉਹ ਤੋਂ ਬਲੌਗ ਸਾਰੇ ਚੱਕ ਕੇ ਇਹ ਨਵੀਂ I D 'ਤੇ ਪਾਉਂਗੀ, ਨਵੇਂ ਚੈਨਲ 'ਤੇ, ਕਿਉਂਕਿ ਮੇਰੇ ਕੋਲ ਸਿਰਫ ਵਰਿੰਦਰ ਦੀ ਵੀਡੀਓ ਅਤੇ ਫੋਟੋ, ਉਹਦੀਆਂ ਯਾਦਾਂ ਹੀ ਰਹਿ ਗਈਆਂ। ਜਾਣ ਵਾਲਾ ਤਾਂ ਚਲਿਆ ਜਾਂਦਾ, ਪਰ ਯਾਦਾਂ ਰਹਿ ਜਾਂਦੀਆਂ, ਯਾਦਾਂ ਨਹੀਂ ਕਦੇ ਭੁੱਲਦੀਆਂ, ਖਾਸ ਕਰ ਇੱਕ ਮਾਂ ਨੂੰ ਨਹੀਂ ਭੁੱਲਦੀਆਂ। ਲਾਈਟ ਨਾ ਬੰਦ ਕਰ ਪੁੱਤ, ਲਾਈਟ ਬੰਦ ਕਰੇ।
ਲੈ।
ਉਹ ਸੌਰੀ, ਪੱਖਾ ਕਹਿਣਾ ਸੀ, ਲਾਈਟ ਨਹੀਂ।
देखने के लिए होल के पास जाती है। वो देखती है उनमें से एक बाहर आने की कोशिश कर रहा है, लेकिन उसे कोई अंदर खींच रहा है।
ਕੀ ਕਰਦਾ ਪੁੱਤੂ? ਕੀ ਦੇਖਦਾ?
ये लड़की फौरन उस लड़के को बचाने जाती है, लेकिन उसके हाथ में एक कंकाल आ जाता है। फिर वो लड़की घबराकर और दोस्तों को बुला के लाती है। दोस्तों, आखिर इसमें ऐसा क्या है? इससे पहले आप इंडिया से हो तो एक लाइक कर लेना और मुझे इस सुपरस्टार का नाम कमेंट से जरूर बता देना। ये लड़का उसी सर को इस चैन में फंसाकर इस गड्ढे में डाल देता है।
ਸ਼ੀਸ਼ੀ ਤਾਂ ਪੀਓ ਸਿੱਧੀ ਕਰਕੇ।
काफी कोशिश के बाद वहाँ से एक बहुत बड़ा पाइथन निकलता है। दोस्तों, ये माँ अपने बच्चे के साथ छुपने वाला गेम खेल रही होती है। तभी उसे एक होल दिखता है। वो अपने बच्चे को इस होल में छुपाने लगती है। होल के अंदर जाते ही अचानक से उस बच्चे की चीखने की आवाज आती है।
ਐ ਉੱਪਰ ਡੁੱਲ ਜਾਣੀ ਆ ਪੁੱਤ।
जैसे ही ये माँ इस होल के अंदर देखती है तो इसके होश उड़ जाते हैं। अपने बच्चे को बचाने की काफी कोशिश करती है, मगर अंदर जो चीज होती है वो काफी खौफनाक
ਚੀਜ਼ੀਆਂ ਲੁਕੋ ਕੇ ਰੱਖ ਦੇ, ਕਾਕਾ ਉਹਨੇ ਸਾਰੀਆਂ ਖਾ ਲੈਣੀਆਂ, ਤੈਂ ਫਿਰ ਰੌਲਾ ਪਾਉਣਾ।
ਨਾ।
होती है। ये वहाँ से चली जाती है और अपने दोस्तों को बुला के लाती है।
ਅੱਛਾ।
जैसे ही ये लड़का इस होल के अंदर देखता है, इसके भी होश उड़ जाते हैं।
ਲੁਕੋ ਦੇ, ਉਹਨੇ ਆਉਂਦੇ ਨੇ ਸਾਰੀਆਂ ਚੱਕ ਲੈਣੀਆਂ, ਤੈਂ ਰੌਲਾ ਪਾਉਣਾ ਫਿਰ।
ये बहादुर लड़का बिना कुछ सोचे समझे इस होल के अंदर चला जाता है। फिर इसे देखा देख ये दोनों लड़के भी इसके अंदर चले जाते हैं, लेकिन काफी देर हो जाती है।